ਲਓ ਜੀ, ਹੁਣ ਆਪਾਂ ਨੇ ਆਹ ਵਾਲੇ ਸੂਟ ਤੇ ਲਾਉਣੀ ਆ ਲੈਸ, ਗੋਲਡਨ ਲੈਸ ਲਾਉਣੀ ਆ। ਪਹਿਲਾਂ ਸੂਟ ਬਣ ਗਿਆ, ਤਿਆਰ ਹੋ ਗਿਆ, ਉਦੋਂ ਆਪਾਂ ਕਹਿੰਦੇ ਵੀ ਭਾਈ ਤੁਸੀਂ ਲੈਸ ਲਵਾ ਲਓ, ਸੋਹਣੀ ਲੱਗੂਗੀ ਪਲੇਨ ਸੂਟ ਤੇ। ਉਹ ਤਾਂ ਮੰਨਦੀਆਂ ਨਹੀਂ, ਕਹਿੰਦੀਆਂ ਨਹੀਂ, ਅਸੀਂ ਤਾਂ ਪਲੇਨ ਸੂਟ ਹੀ ਪਾਉਣਾਗਾ। ਤੇ ਬਾਅਦ ਦੇ ਵਿੱਚ ਜਦੋਂ ਸੂਟ ਬਣ ਕੇ ਤਿਆਰ ਹੋ ਜਾਂਦਾ ਬਿਲਕੁਲ, ਫੇਰ ਕਹਿੰਦੀਆਂ ਨੇ ਵੀ ਸਾਡੇ ਸੂਟ ਤੇ ਲੈਸ ਲਾ ਦਿਓ। ਇਹੀ ਕੁਝ ਹੋਇਆ ਮੇਰੇ ਨਾਲ। ਦੇਖੋ, ਸੂਟ ਬਣ ਕੇ ਤਿਆਰ ਹੋ ਗਿਆ ਤੇ ਹੁਣ ਕਹਿੰਦੀ ਲੈਸ ਲਾਉਣੀ ਹੈ ਬੁੜੀ ਕਹਿੰਦੀ। ਤੇ ਇਹ ਵਾਲੀ ਲੈਸ ਆ ਗੋਲਡਨ, ਤੇ ਦੇਖੋ ਇਹਦੇ ਗਲੇ ਤੇ ਸਮਝ ਲਓ ਗੋਲਡਨ ਕਢਾਈ ਆ ਤੇ ਨੀਚੋਂ ਪਲੇਨ ਆ ਬਿਲਕੁਲ। ਹੁਣ ਇਹ ਨੀਚੇ ਘੇਰੇ ਤੇ ਤੇ ਚਾਕਾਂ ਤੇ ਲੈਸ ਲਾਉਣੀ ਆ। ਕਹਿੰਦੀ ਮੈਂ ਜਾਗੋ ਤੇ ਪਾਉਣਾ ਵੀ ਫਟਾਫਟ ਹੁਣ ਮੈਨੂੰ ਲੈਸ ਲਾ ਕੇ ਦੇ ਦਿਓ ਕਹਿੰਦੀ। ਕੰਮ ਸਾਰਾ ਛੱਡ ਕੇ ਹੁਣ ਇਹ ਵਾਲੇ ਸੂਟ ਤੇ ਲਾਉਣੇ ਆ ਲੈਸ। ਲੈਸ ਲਾ ਕੇ ਕਿੱਦਾਂ ਦਾ ਤਿਆਰ ਹੁੰਦਾ, ਇਹ ਆਪਾਂ ਤੁਹਾਨੂੰ ਦਿਖਾਉਣੇ ਆ। ਲੈਸ ਆਪਾਂ ਨੇ ਲਾਤੀ, ਦੇਖੋ ਪਹਿਲਾਂ ਪਲੇਨ ਸੂਟ ਸੀ, ਹੁਣ ਲੈਸ ਲਾਤੀ, ਦੇਖੋ ਕਿੱਡਾ ਸੋਹਣਾ ਲੱਗ ਰਿਹਾ। ਚਾਕਾਂ ਤੇ ਤੇ ਘੇਰੇ ਤੇ ਬਾਹਾਂ ਤੇ ਦੇਖੋ ਤੁਹਾਡੇ ਸਾਹਮਣੇ ਲੈਸ ਲਾਈ ਆ। ਹੁਣ ਤੁਸੀਂ ਇਹਨੂੰ ਪਲੇਨ ਸੂਟ ਨੂੰ ਵੀ ਦੇਖੋ, ਪਲੇਨ ਦੇਖੋ ਬਿਲਕੁਲ ਵੀ ਨਹੀਂ ਜੱਚਦਾ। ਤੇ ਇਹ ਆਪਾਂ ਨੇ ਇੱਕ ਲੈਸ ਲਾਈ ਆ, ਲੈਸ ਲਾ ਕੇ ਦੇਖੋ ਕਿੱਡਾ ਸੋਹਣਾ ਸੂਟ ਲੱਗ ਰਿਹਾ। ਤੇ ਇਸੇ ਤਰ੍ਹਾਂ ਹੀ ਦੇਖੋ ਲੈਸਾਂ ਆਪਾਂ ਲਾ ਕੇ ਸੋਹਣੇ ਸੋਹਣੇ ਸੂਟ ਬਣਾ ਸਕਦੇ ਹਾਂ, ਸਿੰਪਲ ਸੂਟ, ਪਲੇਨ ਸੂਟ, ਤੇ ਬਿਲਕੁਲ ਘੱਟ ਪੈਸਿਆਂ ਦੇ ਵਿੱਚ ਬਣਦੇ ਆ, ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ। ਤੁਹਾਡੇ ਸਾਹਮਣੇ ਦੇਖੋ ਤਿਆਰ ਆ, ਕਿੰਨਾ ਵਧੀਆ ਸੂਟ ਲੱਗ ਰਿਹਾ ਹੈ ਲੈਸ ਲਾ ਕੇ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਵੀਡੀਓ ਤਾਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਫਿਰ ਆਪਾਂ ਇਦਾਂ ਦੀਆਂ ਵੀਡੀਓ ਲੈਸਾਂ ਲਾ ਕੇ ਤੁਹਾਡੇ ਵਾਸਤੇ ਹੋਰ ਵੀ ਲੈ ਕੇ ਆਇਆ ਕਰਾਂਗੇ, ਠੀਕ ਹੈ ਜੀ, ਵੀ ਕਿਵੇਂ ਲੈਸਾਂ ਲਾ ਕੇ ਡਿਜ਼ਾਈਨ ਬਣਦੇ ਆ ਤੇ ਉਹ ਆਪਾਂ ਤੁਹਾਨੂੰ ਸਾਰਾ ਦਿਖਾਇਆ ਕਰਾਂਗੇ, ਠੀਕ ਹੈ ਜੀ। ਇਹ ਆਪਣੀ ਅੱਜ ਦੀ ਵੀਡੀਓ।